ਅਦਾਕਾਰ ਤਾਨੀਆ ਦੇ ਪਿਤਾ ਦੇ ਉੱਤੇ ਹਮਲੇ ਦਾ ਮਾਮਲਾ ਹੈ। police ਨੇ ਇੱਕ ਹੋਰ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਦਾ ਨਾਂ ਹਰਮੀਤ ਮੀਤੂ ਹੈ। ਹਰਮੀਤ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਲੰਡਾ ਹਰੀਕੇ ਦੇ ਸੰਪਰਕ ਦੇ ਵਿੱਚ ਹੈ ਤਾਂ ਉਸ ਦਾ ਗੁਰਗਾ ਦੱਸਿਆ ਜਾ ਰਿਹਾ ਹੈ। ਹਰਮੀਤ ਨੇ ਹੀ ਸ਼ੂਟਰਾਂ ਨੂੰ ਹਥਿਆਰ ਲਿਆਣ ਕੇ ਦਿੱਤੇ ਸਨ। ਤਾਂ ਹਰਮੀਤ ਨੇ ਸ਼ੂਟਰਾਂ ਨੂੰ ਹਥਿਆਰ ਮੁਹੱਈਆ ਕਰਵਾਏ। ਹੁਣ ਤੱਕ 5 ਮੁਲਜ਼ਮਾਂ ਨੂੰ police ਨੇ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਤਾਂ ਇੱਕ ਹੋਰ ਮੁਲਜ਼ਮ police ਦੀ ਗ੍ਰਿਫਤ ਵਿੱਚ ਆ ਗਿਆ। ਗ੍ਰਿਫਤਾਰ ਕੀਤੇ ਮੁੱਖ ਮੁਲਜ਼ਮ ਦਾ ਨਾਮ ਹਰਮੀਤ ਮੀਤੂ ਹੈ। ਤਾਂ ਹਰਮੀਤ ਦੇ ਉੱਤੇ ਇਲਜ਼ਾਮ ਇਹ ਨੇ ਕਿ ਇਸ ਦੇ ਵੱਲੋਂ ਮੁਲਜ਼ਮਾਂ ਨੂੰ ਹਥਿਆਰ ਮੁਹੱਈਆ ਕਰਵਾਏ ਗਏ। ਹਰਮੀਤ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਲੰਡੇ ਦੇ ਸੰਪਰਕ ਦੇ ਵਿੱਚ ਹੈ। ਤਾਂ ਹਰਮੀਤ ਨੇ ਹੀ ਸ਼ੂਟਰਾਂ ਨੂੰ ਹਥਿਆਰ ਮੁਹੱਈਆ ਕਰਵਾਏ, ਇਸ ਦੇ ਉੱਤੇ ਇਲਜ਼ਾਮ ਨੇ। ਤਾਂ ਅਜਿਹੇ ਦੇ ਵਿੱਚ police ਇਸ ਦੇ ਕੋਲੋਂ ਪੁੱਛ ਪੜਤਾਲ ਕਰਕੇ ਹੋਰ ਖੁਲਾਸੇ ਕਰ ਸਕਦੀ ਹੈ। ਹੁਣ ਤੱਕ 5 ਮੁਲਜ਼ਮਾਂ ਨੂੰ police ਇਸ ਪੂਰੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਚੁੱਕੀ ਹੈ। ਅਦਾਕਾਰ ਤਾਨੀਆ ਦੇ ਪਿਤਾ ਦੇ ਉੱਤੇ ਹਮਲੇ ਦੇ ਮਾਮਲੇ ਦੇ ਵਿੱਚ ਇਹ ਕਾਰਵਾਈ ਹੁਣ ਤੱਕ ਵੇਖਣ ਨੂੰ ਮਿਲੀ ਹੈ। ਉਹਨਾਂ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਇਸ ਹਮਲੇ ਦੀ ਇਹ CCTV ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਇੱਥੇ ਹਮਲਾ ਇਹਨਾਂ ਮੁਲਜ਼ਮਾਂ ਦੇ ਵੱਲੋਂ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਦਾ ਨਾਂ ਹਰਮੀਤ ਮੀਤੂ ਦੱਸਿਆ ਜਾ ਰਿਹਾ ਹੈ, ਜਿਸ ਦੇ ਉੱਤੇ ਇਲਜ਼ਾਮ ਨੇ ਕਿ ਇਸ ਨੇ ਹਮਲਾਵਰਾਂ ਨੂੰ ਹਥਿਆਰ ਮੁਹੱਈਆ ਕਰਵਾਏ, ਹਮਲਾ ਕਰਨ ਦੇ ਵਿੱਚ ਹਮਲਾਵਰਾਂ ਨੂੰ ਮਦਦ ਕੀਤੀ, ਇਹ ਇਲਜ਼ਾਮ ਨੇ ਇਸ ਦੇ ਉੱਤੇ। ਹਰਮੀਤ ਨੇ ਹੀ ਸ਼ੂਟਰਾਂ ਨੂੰ ਹਥਿਆਰ ਲਿਆਣ ਕੇ ਦਿੱਤੇ ਸਨ। police ਨੇ ਇੱਕ ਹੋਰ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਤੇ ਇਸ ਪੂਰੇ ਮਾਮਲੇ ਦੇ ਵਿੱਚ 5 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਲਵਾਂਗੇ, ਮੇਰੇ ਸਹਿਯੋਗੀ ਸਰਬਜੀਤ ਜੁੜ ਚੁੱਕੇ ਨੇ। ਸਰਬਜੀਤ, ਇਹ ਗ੍ਰਿਫਤਾਰੀ ਕਿੱਥੋਂ ਹੋਈ ਹੈ ਹਰਮੀਤ ਮੀਤੂ ਦੀ?
ਬਿਲਕੁਲ ਹਰਮੀਤ, ਮੈਂ ਦੱਸਣਾ, ਅਮਨ ਜੀ, ਮੈਂ ਦੱਸਣਾ ਚਾਹੂੰਗਾ ਕਿ ਇਸ ਤੋਂ ਪਹਿਲਾਂ ਵੀ ਜਿਹੜੇ ਤਾਨੀਆ ਫਿਲਮ ਅਦਾਕਾਰਾ, ਉਹਦੇ ਫਾਦਰ ਜਿਹੜੇ ਡਾਕਟਰ draniljitkamboj ਤੇ ਜਿਹੜੀ ਫਾਇਰਿੰਗ ਕਰਨ ਦੇ ਮਾਮਲੇ ਵਿੱਚ ਇੱਕ ਲੜਕੀ ਸਮੇਤ 3 ਮੁਲਜ਼ਮਾਂ ਦੀ ਜਿਹੜੀ ਪਹਿਲਾਂ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਚੌਥੇ ਵਿਅਕਤੀ ਦੀ ਅੱਜ ਜਿਹੜੀ ਉਹਦੇ ਪਿੰਡ ਤੋਂ ਹੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਆ। ਹੁਣ ਪਤਾ ਲੱਗਿਆ ਕਿ ਜਿਹੜੇ ਹਰਮੀਤ ਮੀਤੂ ਆ, ਇਹਦੇ ਵੱਲੋਂ ਜਿਹੜੇ ਮੁਲਜ਼ਮ ਸੀਗੇ ਉਹਨਾਂ ਨੂੰ ਜਿਹੜਾ ਅਸਲਾ ਪ੍ਰੋਵਾਈਡ ਕੀਤਾ ਜਾਂਦਾ ਸੀਗਾ। ਇਸ ਸੰਬੰਧ ਦੇ ਵਿੱਚ ਜਿਹੜੀ ਪੁੱਛਗਿੱਛ, ਜਿਹੜੇ 3 ਵਿਅਕਤੀ ਪਹਿਲਾਂ ਗ੍ਰਿਫਤਾਰ ਕੀਤੇ ਉਹਨਾਂ ਤੋਂ ਦੌਰਾਨੇ ਪੁੱਛਗਿੱਛ ਇਹ ਪਤਾ ਚੱਲਿਆ ਸੀਗਾ ਕਿ ਹਰਮੀਤ ਮੀਤੂ ਨੇ ਜਿਹੜੇ ਉਹਨਾਂ ਨੂੰ ਜਿਹੜੇ ਹਥਿਆਰ ਸੀਗੇ, ਵੈਪਨ ਸੀਗੇ, ਉਹ ਪ੍ਰੋਵਾਈਡ ਕਰਾਈ ਸੀ ਤੇ ਅੱਜ ਹਰਮੀਤ ਮੀਤੂ ਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਵੀ ਇੱਕ ਜਿਹੜਾ ਰਿਵਾਲਵਰ ਆ ਉਹ ਬਰਾਮਦ ਕੀਤਾ ਗਿਆ। ਜੀ
ਸਰਬਜੀਤ, ਜਿਹੜਾ ਰਿਵੋਲਵਰ ਬਰਾਮਦ ਕੀਤਾ ਗਿਆ ਕਿ ਉਹ ਲਾਇਸੈਂਸੀ ਹੈ ਜਾਂ ਗੈਰ ਕਾਨੂੰਨੀ?
ਉਹ ਗੈਰ ਕਾਨੂੰਨੀ ਰਿਵਾਲਵਰ ਹੈ ਜੀ, ਕੱਟਾ ਜਿਹੜਾ ਆਪਾਂ ਦੇਸੀ ਕੱਟਾ ਕਹਿ ਸਕਦੇ ਹਾਂ, ਜਿਹੜਾ ਕਿ ਆਸੋਂ ਪਾਸੋਂ ਲਿਆ ਕੇ ਜਿਹੜੇ ਨੌਜਵਾਨ ਰੱਖਦੇ ਨੇ ਵਾਰਦਾਤਾਂ ਨੂੰ ਅੰਜਾਮ ਦੇਣ ਵਾਸਤੇ, ਅਜਿਹੇ ਹੀ ਹਥਿਆਰ ਜਿਹੜਾ ਇਹ ਬਰਾਮਦ ਕੀਤਾ ਗਿਆ ਜੀ।
ਹਰਮੀਤ ਦੇ ਉੱਤੇ ਪਹਿਲਾਂ ਕੋਈ ਮਾਮਲਾ ਦਰਜ ਹੈ ਇਸ ਘਟਨਾਕ੍ਰਮ ਤੋਂ ਪਹਿਲਾਂ?
ਫਿਲਹਾਲ ਹਜੇ ਤੱਕ ਅਮਨ ਕੋਈ ਕਿਹਾ ਨਹੀਂ ਜਾ ਸਕਦਾ ਕਿ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਆ, ਹਜੇ ਉਹਦੀ ਗ੍ਰਿਫਤਾਰੀ ਹੋਈ ਆ, ਇੱਕ ਵੈਪਨ ਰਿਕਵਰ ਹੋਇਆ। ਲਗਾਤਾਰ ਜਿਹੜੀ police ਟੀਮਾਂ ਉਹਦੇ ਤੋਂ ਪੁੱਛਗਿੱਛ ਕਰ ਰਹੀਆਂ ਤੇ ਅੱਜ ਉਹਦਾ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਜਿਹੜਾ ਉਹਦਾ ਰਿਮਾਂਡ ਹਾਸਲ ਕਰਕੇ ਹੋਰ ਫਰਦਰ ਜਿਹੜੀ ਪੁੱਛਗਿੱਛ ਆ ਜਿਹੜੀ ਉਹ ਕੀਤੀ ਜਾਵੇਗੀ। ਡੀਐਸਪੀ ਰਮਨਦੀਪ ਸਿੰਘ ਦਾ ਕਹਿਣਾ ਕਿ ਸਾਨੂੰ ਹੋਰ ਵੀ ਉਮੀਦ ਹੈ ਕਿ ਹੋਰ ਖੁਲਾਸੇ ਜਿਹੜੇ ਵੱਡੇ ਖੁਲਾਸੇ ਹੋਣਗੇ ਤੇ ਹੋਰ ਵੀ ਰਿਕਵਰੀਆਂ ਹੋ ਸਕਦੀਆਂ।
ਸਰਬਜੀਤ, ਜਦੋਂ ਹਰਮੀਤ ਨੂੰ ਗ੍ਰਿਫਤਾਰ ਕੀਤਾ ਗਿਆ ਕਿ ਉਸ ਵਕਤ ਆਪਣੇ ਘਰ ਦੇ ਵਿੱਚ ਮੌਜੂਦ ਸੀ ਜਦੋਂ ਇਹ ਗ੍ਰਿਫਤਾਰੀ ਹੋਈ ਹੈ?
ਬਿਲਕੁਲ, ਜਿਹੜੇ ਡੀਐਸਪੀ ਸਾਹਿਬ ਦਾ ਇਹੀ ਕਹਿਣਾ ਕਿ ਉਹਨਾਂ ਨੂੰ ਖਾਸ ਜਿਹੜੀ ਮੁਖਬਰ ਦੀ ਇਤਲਾਹ ਸੀਗੀ ਤੇ ਉਹਨੂੰ ਖਾਸ ਮੁਖਬਰ ਦੀ ਇਤਲਾਹ ਤੇ ਘਰ ਤੋਂ ਹੀ ਗ੍ਰਿਫਤਾਰ ਕੀਤਾ ਗਿਆ। ਜੀ।
ਪਰ ਸਰਬਜੀਤ, ਜਿਸ ਤਰੀਕੇ ਦੇ ਨਾਲ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ, ਇਹ ਜ਼ਿਕਰ ਜਿਹੜਾ ਉਹ ਕੀਤਾ ਜਾ ਰਿਹਾ ਕਿ ਹਥਿਆਰ ਸਪਲਾਈ ਕੀਤੇ, ਹਥਿਆਰ ਮੁਹੱਈਆ ਸ਼ੂਟਰਾਂ ਨੂੰ ਕੀਤੇ ਨੇ, ਤਾਂ ਅਜੇ ਇਹਦੇ ਵਿੱਚ ਅਜਿਹੀ ਕੋਈ ਜਾਣਕਾਰੀ ਹਾਸਲ ਹੋਈ ਹੈ ਕਿ ਕਿੱਥੋਂ ਹਥਿਆਰ ਆਏ, ਕਿਵੇਂ ਸਪਲਾਈ ਇਹਨਾਂ ਦੀ ਕੀਤੀ ਗਈ?
ਅਮਨ, ਅਜਿਹਾ ਹਜੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿਉਂਕਿ ਜਿਹੜਾ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਮੇਂ-ਸਮੇਂ ਤੇ ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ ਲਗਾਤਾਰ, ਆਏ ਦਿਨ ਜਿਹੜੀ ਇੱਕ ਰਿਕਵਰੀ ਦੇ ਜਿਹੜੇ ਇਨਵੈਸਟੀਗੇਸ਼ਨ ਅਨੁਸਾਰ ਜਿਹੜਾ ਗ੍ਰਿਫਤਾਰੀਆਂ 'ਚ ਵਾਧਾ ਹੋ ਰਿਹਾ। ਪਹਿਲਾਂ ਤਿੰਨ ਜਿਹੜੇ ਸ਼ੂਟਰਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਇੱਕ ਲੜਕੀ ਨੂੰ ਜਿਹੜਾ ਫਤਿਹਗੜ੍ਹ ਸਾਹਿਬ ਦੇ ਨਜ਼ਦੀਕ ਇੱਕ ਪਿੰਡ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਜਿਹੜਾ ਹਰਮੀਤ ਮੀਤੂ ਆ ਜਿਹੜਾ ਹਥਿਆਰ ਪ੍ਰੋਵਾਈਡ ਕਰਨ ਦੇ ਮਾਮਲੇ 'ਚ ਪੁੱਛਗਿੱਛ 'ਚ ਸਾਹਮਣੇ ਆਇਆ ਸੀ ਤੇ ਇਹਦੀ ਵੀ ਗ੍ਰਿਫਤਾਰੀ ਜਿਹੜੀ ਮਾਮਲਾ ਦਰਜ ਕਰਕੇ ਕੀਤੀ ਗਈ ਆ। ਜੀ।
ਸਰਬਜੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਇੱਕ ਹੋਰ ਮੁਲਜ਼ਮ police ਦੇ ਵੱਲੋਂ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ।
ਜਿਹੜਾ ਅਸੀਂ ਮੁਕੱਦਮਾ ਜਿਹੜਾ ਦਰਜ ਕੀਤਾ ਸੀ ਡਾਕਟਰ Draniljitkamboj ਜੀ ਦੇ ਜਿਹੜੇ ਫਾਇਰਿੰਗ ਇਨਸੀਡੈਂਸ ਹੋਇਆ ਸੀ, ਮੁਕੱਦਮਾ ਨੰਬਰ ਜਿਹੜਾ ਸੀ 123/25 ਅੰਡਰ ਸੈਕਸ਼ਨ 109 3 ਜਿਮਨ 5 ਤੇ 25 27 54 59 ਜਿਹੜਾ ਦਰਜ ਕੀਤਾ ਗਿਆ। ਉਸ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਕਰਦੇ ਹਾਂ ਜਿਹੜੇ ਅਸੀਂ ਪਹਿਲਾਂ ਤਿੰਨ ਜਿਹੜੇ ਸ਼ੂਟਰ ਸੀ ਜਿਹੜੇ ਇਨਵੋਲਵ ਸੀ ਉਹ ਅਸੀਂ ਅਰੈਸਟ ਕੀਤੇ ਸੀ। ਉਸ ਤੋਂ ਬਾਅਦ ਅੱਗੇ ਫਰਦਰ ਇਨਵੈਸਟੀਗੇਸ਼ਨ 'ਚ ਇੱਕ ਕੁੜੀ ਇਹਦੇ ਵਿੱਚ ਅਰੈਸਟ ਕੀਤੀ ਗਈ ਸੀ ਤੇ ਅੱਜ ਇੱਕ ਜਿਹੜਾ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਦਾ ਸੀ ਉਹ ਦੋਸ਼ੀ ਜਿਹੜਾ ਉਹਨੂੰ ਅਰੈਸਟ ਕੀਤਾ, ਉਹਦਾ ਨਾਂ ਹਰਮੀਤ ਸਿੰਘ ਮੀਤੂ ਆ। ਇਹ ਵੀ ਜਿਹੜਾ ਲੰਡੇ ਦਾ ਐਸੋਸੀਏਟਸ ਆ ਜਿਹੜਾ ਅੱਗੇ ਵੈਪਨ ਪ੍ਰੋਵਾਈਡ ਕਰਦਾ ਸੀ, ਇਹ ਤਲਵੰਡੀ ਸੂਬਾ ਦਾ ਰਹਿਣ ਵਾਲਾ। ਇਹਦੇ ਕੋਲ ਇੱਕ ਅੱਜ ਅਸੀਂ ਵੈਪਨ ਰਿਕਵਰ ਕੀਤਾ ਤੇ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਜਾਰੀ ਹੈ। ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜੇ ਇਹ ਲੰਡੇ ਹਰੀਕੇ ਦੇ ਜਿਹੜੇ ਬੰਦੇ ਨੇ, ਇਹ ਜਿਹੜਾ ਲੰਡੇ ਹਰੀਕੇ ਦਾ ਜਿੰਨਾ ਵੀ ਪੈਸੇ ਦਾ ਲੈਣ ਦੇਣ ਆ, ਇੱਕ ਉਹਦੇ ਵਿੱਚ ਲੰਡੇ ਹਰੀਕੇ ਦਾ ਮਾਮਾ ਵਾ ਜਿਸ ਦਾ ਨਾਂ ਬਲਜਿੰਦਰ ਸਿੰਘ ਆ, ਇਹ ਕੁੱਲਾ ਰੋਡ ਪੱਟੀ ਦਾ ਰਹਿਣ ਵਾਲਾ, ਇਹਨੂੰ ਅਰੈਸਟ ਕੀਤਾ ਗਿਆ ਤੇ ਦੋ ਇਹਦੇ ਲੰਡੇ ਹਰੀਕੇ ਦੇ ਹੋਰ ਐਸੋਸੀਏਟਸ ਨੇ ਗਗਨਪ੍ਰੀਤ ਤੇ ਲਵਪ੍ਰੀਤ, ਇਹਨਾਂ ਨੂੰ ਅਸੀਂ ਅਰੈਸਟ ਕੀਤਾ।
ਇਹ ਹੋਰ ਮੁਕੱਦਮੇ ਚ ਸਰ ਇਹ?
ਹਾਂਜੀ, ਇਹ ਹੋਰ ਮੁਕੱਦਮੇ ਦੇ ਵਿੱਚ ਇਹ ਮਾਰਚ ਦੇ ਵਿੱਚ ਦਰਜ ਹੋਇਆ ਸੀ ਤੇ ਇਹਦੀ ਵੀ ਅਸੀਂ ਫਰਦਰ ਬੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਿਹੜੇ ਵੀ ਇਹਦੇ ਵਿੱਚ ਜਿੰਨੇ ਵੀ ਦੋਸ਼ੀ ਹੋਰ ਇਨਵੋਲਵ ਹੋਣਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ।